ਜੀ ਪ੍ਰਧਾਨ ਜੀ, ਅੱਜ ਮੀਟਿੰਗ ਸੀ, ਮੀਟਿੰਗ ਵਿੱਚ ਕੀ ਬਣਿਆ ਜੀ?
ਅੱਜ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਲਗਾਤਾਰ ਜੋ ਸੰਘਰਸ਼ ਕੀਤਾ ਜਾ ਰਿਹਾ ਹੈ, ਉਸ ਸੰਘਰਸ਼ ਦੇ ਸਿੱਟੇ ਵਜੋਂ ਅੱਜ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ, ਜਿਹੜੀ ਕਿ ਵੱਡੇ ਸੈਕਟਰੀਏਟ ਚੰਡੀਗੜ੍ਹ ਵਿਖੇ ਹੋਈ ਆ, ਜਿਹਦੇ ਵਿੱਚ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਪਿਛਲੇ ਸਾਡੇ 11 ਦਸੰਬਰ ਨੂੰ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ 23 ਤਰੀਕ ਦਾ। 23 ਤੋਂ ਬਾਅਦ ਸਾਨੂੰ ਜਿਹੜਾ 7 ਤਰੀਕ ਦਾ ਸਮਾਂ ਪਾ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਅਸੀਂ ਇਹ ਕਿਹਾ ਸੀ ਵੀ ਬਿਜਲੀ ਮੰਤਰੀ ਸਮੇਤ ਕਿਰਤ ਮੰਤਰੀ ਤੇ ਵਿੱਤ ਮੰਤਰੀ ਸਾਹਿਬ ਮੌਜੂਦ ਹੋਣੇ ਚਾਹੀਦੇ ਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ CHB ਤੇ W ਕਾਮਿਆਂ ਦੀਆਂ ਮੰਗਾਂ ਹੈ, ਇਹਨਾਂ ਨੂੰ ਲੈ ਕੇ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਜਿਵੇਂ ਕਿ ਸਾਡੇ CHB ਕਾਮਿਆਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਨ ਦੀ ਗੱਲ ਹੋਵੇ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਗੱਲ ਹੋਵੇ ਤੇ ਜਿੰਨੇ ਹਾਦਸਾ ਪੀੜਤ ਆ ਉਹਨਾਂ ਦੇ ਵਾਰਸਾਂ ਨੂੰ ਪੱਕੀ ਨੌਕਰੀ ਤੇ ਮੁਆਵਜ਼ਾ ਦੇਣ ਦੀ ਗਰੰਟੀ ਹੋਵੇ ਤੇ ਜਿੰਨੀਆਂ ਹੋਰ ਸਾਡੀਆਂ ਤਮਾਮ ਮੰਗ ਪੱਤਰ 'ਚ ਦਰਜ ਮੰਗਾਂ ਹੈ, ਉਹਨਾਂ ਤੇ ਅਸੀਂ ਮਤਲਬ ਜਿਹੜੀ ਅੱਜ ਫੇਰ ਦੁਬਾਰਾ ਵਿੱਤ ਮੰਤਰੀ ਸਾਹਿਬ ਨਾਲ ਜਿਹੜੀ ਸਾਡੀ ਉਹ ਚਰਚਾ ਹੋਈ ਆ ਤੇ ਮੀਟਿੰਗ ਦੇ ਵਿੱਚ ਅਸੀਂ ਉੱਥੇ ਸੈਕਟਰੀ ਸਾਹਿਬ ਸੀਗੇ, ਸਾਡੇ ਡਾਇਰੈਕਟਰ ਸਾਹਿਬ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਸੀਗੀ, ਜਿਹਦੇ ਵਿੱਚ ਅਸੀਂ ਮੰਗਾਂ ਨੂੰ ਲੈ ਕੇ ਚਰਚਾ ਕੀਤੀ ਤੇ ਸਾਨੂੰ ਇਹ ਮਤਲਬ ਕੱਲ੍ਹ ਨੂੰ ਦੁਬਾਰਾ ਫੇਰ ਜਿਹੜਾ ਇਹ ਪਾਵਰ ਸੈਕਟਰੀ ਆ ਉਹ ਪਟਿਆਲਾ ਹੈੱਡ ਆਫਿਸ ਵਿਖੇ ਦੁਬਾਰਾ ਬੁਲਾਇਆ ਗਿਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਦੁਬਾਰਾ ਕੱਲ੍ਹ ਫੇਰ ਆਵਾਂਗੇ, ਆ ਕੇ ਜਿਹੜੀਆਂ ਤੁਹਾਡੀਆਂ ਮੇਨ ਮੰਗਾਂ ਹੈਗੀਆਂ ਉਹਨਾਂ ਮਸਲਿਆਂ ਦਾ ਅਸੀਂ ਹੱਲ ਕਰਾਂਗੇ। ਅਸੀਂ ਇਹ ਜ਼ਿਕਰ ਉੱਥੇ ਉਠਾਇਆ ਵੀ ਬਿਜਲੀ ਮੰਤਰੀ ਸਾਹਿਬ ਮੀਟਿੰਗ 'ਚ ਕਿਉਂ ਮੌਜੂਦ ਨਹੀਂ ਹੈਗੇ, ਉਹਦਾ ਅਸੀਂ ਮਤਲਬ ਉੱਥੇ ਉਹਨਾਂ ਨੂੰ ਕਿਹਾ, ਪਰ ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਜ਼ਰੂਰੀ ਰੁਝੇਵਾਂ ਜਾਂ ਕੋਈ ਸੁਨੇਹਾ ਨਹੀਂ ਲੱਗਿਆ, ਇਹਦੇ ਵਿੱਚ ਉਹਨਾਂ ਨੇ ਸਾਨੂੰ ਇਹ ਦਿੱਕਤ ਦੱਸੀ ਆ। ਪਰ ਅਸੀਂ ਇਹ ਕਿਹਾ ਵੀ ਨਹੀਂ, ਇਹ ਨਹੀਂ ਹੋਣਾ ਚਾਹੀਦਾ, ਬਿਜਲੀ ਮੰਤਰੀ ਨੂੰ ਮੌਜੂਦਾ ਵਿੱਚ ਸ਼ਾਮਲ ਹੋਣਾ ਚਾਹੀਦਾ। ਤੇ ਵਿੱਤ ਮੰਤਰੀ ਨੇ ਦੁਬਾਰਾ ਫੇਰ ਜਿਹੜੀ ਉਹ 16 ਤਰੀਕ ਦੀ ਮੀਟਿੰਗ ਜਥੇਬੰਦੀ ਨਾਲ ਰੱਖੀ ਹੈਗੀ ਆ। ਅਸੀਂ ਇਹ ਫੈਸਲਾ ਕੀਤਾ। ਇੱਕ ਦੂਜੀ ਗੱਲ ਇਹ ਸਾਰੇ ਸਾਥੀਆਂ ਦੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਆ ਕਿ ਜਿਹੜੀ ਸਰਕਾਰ ਮੈਨੇਜਮੈਂਟ ਲਗਾਤਾਰ CHB ਕਾਮਿਆਂ ਤੇ ਹਮਲਾ ਜਿਹੜਾ ਉਹ ਵਿੱਢਿਆ ਜਾ ਰਿਹਾ। ਤੁਹਾਡੇ ਸਾਹਮਣੇ ਇੱਕ ਨਵਾਂ ਜਿਹੜਾ ਵਰਕ ਆਰਡਰ ਹੈ ਉਹ ਜਾਰੀ ਕੀਤੇ ਜਾ ਰਿਹਾ ਜਿਹੜੇ ਚੀਫ ਦਫ਼ਤਰਾਂ ਦੇ ਵੱਲੋਂ। ਚੀਫ ਦਫ਼ਤਰਾਂ ਦੇ ਵੱਲੋਂ ਇਹ ਜਾਰੀ ਹੋਇਆ, ਕਿਉਂਕਿ ਚੀਫ ਦਫ਼ਤਰ ਤੋਂ ਹੁੰਦਾ ਪਹਿਲਾਂ ਨੀਚੇ ਹੁੰਦਾ ਸੀ, ਹੁਣ ਚੀਫ ਦਫ਼ਤਰਾਂ ਤੋਂ ਹੋਣ ਲੱਗ ਗਿਆ 3-4 ਸਾਲ ਤੋਂ। ਪਿੱਛੇ ਵੀ ਵਰਕ ਆਰਡਰ ਚੀਫ ਦਫ਼ਤਰਾਂ ਤੋਂ ਹੋਏ ਤੇ ਦੁਬਾਰਾ ਫਿਰ ਚੀਫ ਦਫ਼ਤਰਾਂ ਤੋਂ ਜਿਹੜਾ ਜਾਰੀ ਕੀਤਾ ਹੈ, ਜਿਹਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨ ਹੈ ਉਹ ਪਾਈਆਂ ਗਈਆਂ, ਜਿਹਦੇ ਵਿੱਚ ਇੱਕ ਐਂ ਕਹਿ ਸਕਦੇ ਹਾਂ ਵੀ ਜਿਹੜੇ CHB ਵਾਲੇ ਕਾਮੇ ਨੂੰ ਇੱਕ ਮਾਰਨ ਦਾ ਇੱਕ ਹੋਰ ਗੱਲ ਦੱਸ ਦਈਏ ਵੀ ਜਿਹੜਾ ਸਾਡਾ ਅੱਜ CHB ਠੇਕਾ ਮੁਲਾਜ਼ਮ ਸੀਗਾ, ਉਹ ਅੱਜ ਇੱਕ ਸਾਡਾ ਹੋਰ ਸਾਥੀ ਸੁਖਵਿੰਦਰ ਸਿੰਘ ਮਾਨਸਾ ਤੋਂ, ਉਹ ਬਿਜਲੀ ਦੀ ਲਪੇਟ ਦੇ ਵਿੱਚ ਆਉਣ ਕਾਰਨ ਗੰਭੀਰ ਜ਼ਖਮੀ ਹੋਣ ਕਾਰਨ ਉਹਦੀ ਅੱਜ ਮੌਤ ਹੋ ਗਈ ਹੈ, ਜਿਹਦੀ ਅਸੀਂ ਜ਼ੋਰਦਾਰ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ। ਸਾਡੀ ਗੱਲ ਨੂੰ ਸੁਣਿਆ ਨਹੀਂ ਜਾਂਦਾ, ਸਾਡੀ ਗੱਲ ਤੇ ਲਗਾਤਾਰ ਟਾਲ ਮਟੋਲ ਦੀ ਜਿਹੜੀ ਨੀਤੀ ਆ ਉਹਨੂੰ ਅਪਣਾਇਆ ਜਾਂਦਾ ਹੈਗਾ। ਇਸ ਕਰਕੇ ਇਸ ਵਰਕ ਆਰਡਰ ਦੇ ਵਿੱਚ ਵੀ ਜਿਹੜੀਆਂ ਮਾਰੂ ਨੀਤੀਆਂ ਲਾਗੂ ਕੀਤੀਆਂ ਸਰਕਾਰ ਨੇ, ਚਾਹੇ ਉਹ ਪਲੰਟੀਆਂ ਦਾ ਪੈਸਾ ਹੋਵੇ, ਚਾਹੇ ਉਹ ਵਰਦੀਆਂ ਦਾ ਪੈਸਾ ਹੋਵੇ, ਚਾਹੇ ਉਹ ਕਿਸੇ ਨੇ ਕੰਮ ਕਰਨਾ ਉਹਦਾ ਕੰਮ ਦਾ ਬੋਝ ਹੈ, ਜਿਹੜਾ ਭਾਰ ਹੈ ਉਹ ਤੇ ਪਾਇਆ ਗਿਆ ਮੁਲਾਜ਼ਮਾਂ ਤੇ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਇਹ ਹੈ ਵੀ ਇਹਦੇ ਵਿੱਚ ਤਨਖਾਹ ਦਾ ਵਾਧੇ ਦਾ ਜ਼ਿਕਰ ਕੀਤਾ ਜਾਵੇ ਤੇ ਜਿਹੜਾ ਮੋਬਾਈਲ ਭੱਤਾ, ਤੇਲ ਭੱਤਾ ਵਧਾਉਣ ਦੀ ਗੱਲ ਆ, ਉਹ ਕੀਤਾ ਜਾਵੇ। ਕਈ ਗੱਲਾਂ ਸਾਡੀਆਂ ਜਿਹੜੀਆਂ ਡਿਸਕਸ ਹੋਈਆਂ ਸੀਗੀਆਂ ਪਿਛਲੇ ਸਮੇਂ ਦੇ ਵਿੱਚ, ਸਰਕਾਰ ਮੰਨੀ ਆ ਪਰ ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਦੂਜਾ ਇਹ ਵੀ ਡਿਪਾਰਟਮੈਂਟ ਦੇ ਵਿੱਚ ਲੈਣ ਦੀ ਗੱਲ ਹੈ ਵੀ ਆਹ ਜਿਹੜੇ ਖਰੜਾ ਹੈ, ਬੋਰਡ ਨੇ ਤਿਆਰ ਕੀਤਾ ਹੈ, ਮੈਨੇਜਮੈਂਟ ਨੇ, ਇਹ ਅਸੀਂ ਨਹੀਂ ਹੋਣ ਦੇਵਾਂਗੇ। ਇਹਦੇ ਖਿਲਾਫ ਜਿੰਨਾ ਵੀ ਸਾਨੂੰ ਵਿਰੋਧ ਕਰਨਾ ਪਿਆ, ਇਹਦਾ ਅਸੀਂ ਡਟਵਾਂ ਵਿਰੋਧ ਕਰਾਂਗੇ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ 9 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਚੀਫ ਦਫ਼ਤਰਾਂ ਅੱਗੇ ਰੋਸ ਪ੍ਰਦਰਸ਼ਨ, ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਜਿਹੜਾ ਸਰਕਾਰ ਨੇ ਕਿਹਾ, ਕਿਉਂਕਿ ਕੱਲ੍ਹ ਨੂੰ ਦੁਬਾਰਾ ਫਿਰ ਜਿਹੜੇ ਪਾਵਰ ਸੈਕਟਰੀ ਆ, ਉਹਨਾਂ ਨੇ ਬੈਠਣ ਦਾ ਸਾਡੇ ਨਾਲ ਫੈਸਲਾ ਕੀਤਾ ਵੀ ਕੱਲ੍ਹ ਨੂੰ ਮੈਂ ਹੈੱਡ ਆਫਿਸ ਆਵਾਂਗਾ, ਉੱਥੇ ਤੁਹਾਡੇ ਮਸਲੇ ਆ ਜਿਹੜੇ ਬੋਰਡ ਮੈਨੇਜਮੈਂਟ ਨਾਲ ਬੈਠ ਕੇ ਅਸੀਂ ਇਹਨਾਂ ਨੂੰ ਸੋਲਵ ਕਰਾਂਗੇ। ਤੇ ਕੱਲ੍ਹ ਅਸੀਂ ਤੇ ਪਰਸੋਂ ਦਾ ਸਾਡਾ ਫੈਸਲਾ ਇਹ ਆ ਵੀ ਚੀਫ ਦਫ਼ਤਰਾਂ ਅੱਗੇ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਤੇ ਬੱਚਿਆਂ ਸਮੇਤ ਜਿਹੜੇ ਚੀਫ ਦਫ਼ਤਰਾਂ ਦੇ ਅੱਗੇ ਧਰਨੇ ਦਿੱਤੇ ਜਾਣਗੇ। ਤੇ ਜਿਹੜਾ ਸਰਕਾਰ ਨੇ ਸਾਨੂੰ ਕਿਹਾ ਵੀ 16 ਨੂੰ ਅਸੀਂ ਫੇਰ ਦੁਬਾਰਾ ਬੈਠਾਂਗੇ, ਆਪਣਾ ਮੰਤਰੀ ਸਾਹਿਬ ਨੇ ਕਿਹਾ ਹੈ, ਉਹਨਾਂ ਦੀ ਆਪਣਾ ਜਿਹੜੇ ਸੈਕਟਰੀ ਸਾਹਿਬ ਤੇ ਉਹਨਾਂ ਦੀ ਡਿਊਟੀ ਲਾਈ ਹੈ ਵੀ ਤੁਸੀਂ ਜਾ ਕੇ ਇਹਨਾਂ ਨਾਲ ਮੀਟਿੰਗ ਕਰੋ, ਮਸਲੇ ਹੱਲ ਕਰਨ ਵਾਸਤੇ ਜੋ ਵੀ ਹੈਗਾ ਇਹਨਾਂ ਦੇ ਸੋਲਵ ਕਰੋ ਤੇ ਸੋਲਵ ਕਰਕੇ ਮੇਰੇ ਕੋਲ ਲੈ ਕੇ ਆਓ। ਇਹ ਮਤਲਬ ਉਹਨਾਂ ਨੇ ਕਿਹਾ। ਤੇ ਜੇ 16 ਤਰੀਕ ਤੱਕ ਸਰਕਾਰ ਬੈਠ ਕੇ ਮਸਲੇ ਦਾ ਹੱਲ ਨਹੀਂ ਕਰਦੀ 16 ਨੂੰ ਦੁਬਾਰਾ, ਤਾਂ ਫਿਰ ਅਸੀਂ 17 ਤਰੀਕ ਦਾ ਜਿਹੜਾ ਪੰਜਾਬ ਪੱਧਰ ਦਾ ਪ੍ਰੋਗਰਾਮ ਰੱਖਿਆ ਸੀ, 17 ਤਰੀਕ ਦਾ ਵੱਡਾ ਪੰਜਾਬ ਪੱਧਰ ਦਾ ਅਸੀਂ ਪ੍ਰੋਗਰਾਮ ਕਰਾਂਗੇ, ਪਰਿਵਾਰਾਂ ਤੇ ਬੱਚਿਆਂ ਸਮੇਤ ਕਰਾਂਗੇ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ, CHBW ਸਾਥੀਆਂ ਨੂੰ, ਕਿ ਸਾਥੀਓ, ਸੌਣ ਦਾ ਵੇਲਾ ਨਹੀਂ, ਜਾਗਣ ਦਾ ਵੇਲਾ। ਲਗਾਤਾਰ ਸਾਡੇ ਬੰਦੇ ਐਕਸਪਾਇਰ ਹੋ ਰਹੇ ਆ। ਅੱਜ ਫੇਰ ਇੱਕ ਸਾਡਾ ਸਾਥੀ ਸੁਖਵਿੰਦਰ ਸਿੰਘ, ਜੋ ਲਗਾਤਾਰ ਸੰਘਰਸ਼ਸ਼ੀਲ ਸੀਗਾ, ਜੋ ਲਗਾਤਾਰ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਵੀ ਸ਼ਮੂਲੀਅਤ ਕਰਦਾ ਸੀ, ਉਹ ਅੱਜ ਆਪਣੀ ਜਾਨ ਆ ਜਿਹੜੀ ਉਹ ਇਸ ਬੋਰਡ ਮੈਨੇਜਮੈਂਟ ਦੇ ਲੇਖੇ ਲਾ ਗਿਆ, ਇਸ ਸਰਕਾਰ ਦੇ ਲੇਖੇ ਲਾ ਗਿਆ। ਪਰ ਸਰਕਾਰ ਨੇ ਦੇਣਾ ਕੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲਗਾਤਾਰ ਜੇ ਸੰਘਰਸ਼ ਕਰਾਂਗੇ ਤਾਂ ਕੁਝ ਮਿਲਦਾ, ਇਸ ਤੋਂ ਇਲਾਵਾ ਕੁਝ ਵੀ ਨਹੀਂ ਮਿਲਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹੁਣ ਘਰਾਂ ਦੇ ਵਿੱਚ ਸੌਣ ਦੀ ਲੋੜ ਨਹੀਂ। 9 ਤਰੀਕ ਨੂੰ ਚੀਫ ਦਫ਼ਤਰ ਅੱਗੇ ਜਿਹੜਾ ਆਹ ਬੋਰਡ ਮੈਨੇਜਮੈਂਟ ਨੇ ਇੱਕ ਖਰੜਾ ਤਿਆਰ ਕੀਤਾ, ਇੱਕ ਆਹ ਵਰਕ ਆਰਡਰ ਤਿਆਰ ਕੀਤਾ, ਇਹਦਾ ਆਪਾਂ ਡਟਵਾਂ ਵਿਰੋਧ ਕਰਨਾ ਵੀ ਵਰਕ ਆਰਡਰਾਂ ਨੂੰ ਕੈਂਸਲ ਕਰਕੇ, ਵਰਕ ਆਰਡਰ ਨਹੀਂ ਹੋਣੇ ਚਾਹੀਦੇ। ਵਰਕ ਆਰਡਰਾਂ ਨੂੰ ਕੈਂਸਲ ਕਰਕੇ ਸਰਕਾਰ, ਬੋਰਡ ਮੈਨੇਜਮੈਂਟ ਇੱਕ ਨੀਤੀ ਪਾਲਿਸੀ ਬਣਾਵੇ, ਜਿਨ੍ਹਾਂ ਨੂੰ ਸਾਰੇ ਡਿਪਾਰਟਮੈਂਟ, ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲਿਆ ਜਾਵੇ, CHB ਤੇ W ਠੇਕਾ ਮੁਲਾਜ਼ਮਾਂ ਨੂੰ। ਤੇ ਦੂਜਾ ਹੈਗਾ ਵੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ, ਵਾਰਸ ਨੂੰ ਨੌਕਰੀ ਦੀ ਗਰੰਟੀ ਕੀਤੀ ਜਾਵੇ, ਕਿਉਂਕਿ ਅੱਜ ਵੀ ਮੰਨੇ ਆ ਵੀ ਹਾਂ ਯਾਰ ਨੌਕਰੀ ਦੇਣੀ ਚਾਹੀਦੀ ਆ, ਮਿਲਣੀ ਚਾਹੀਦੀ ਆ। ਇਹ ਗੱਲ ਨੂੰ ਉਹਨਾਂ ਨੇ ਗੱਲ ਨੂੰ ਪ੍ਰਵਾਨ ਕੀਤਾ ਹੈਗਾ। ਸੋ ਬੇਨਤੀ ਆ ਕਿ ਸਾਰੇ ਸਾਥੀ ਤਿਆਰੀ ਕਰਨ, 9 ਤਰੀਕ ਨੂੰ, ਕੱਲ੍ਹ ਦਾ ਦਿਨ ਆਪਾਂ ਛੱਡਿਆ, 9 ਤਰੀਕ ਨੂੰ ਚੀਫ ਦਫ਼ਤਰਾਂ ਅੱਗੇ ਪੂਰਾ ਜ਼ੋਰ ਸ਼ੋਰ ਨਾਲ ਧਰਨੇ ਲਾਓ ਤੇ 17 ਤਰੀਕ ਦੀ ਜ਼ੋਰ ਸ਼ੋਰ ਨਾਲ ਜਿਹੜੀ ਤਿਆਰੀ ਆ ਉਹ ਸਾਰੇ ਸਾਥੀ ਖਿੱਚ ਕੇ ਆਉਣ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।